ਸਾਲ ਦੀ 26 ਭਾਦਰੋਂ ਨੂੰ ਬਾਬਾ ਕੋਨੀ ਸ਼ਾਹ ਦੀ ਆਪਣੀ ਜਗ੍ਹਾ ਆ ਪਿੰਡ ਦੇ ਸਾਡੇ।
ਪਿੰਡ ਚੋਗਾਵੇਂ।
ਚੋਗਾਵਾਂ। ਸਾਧ ਸੰਗਤ ਪਿੰਡ ਦੀ ਸ਼ੁਰੂ ਤੋਂ ਸਾਡੇ ਵੱਡਿਆਂ ਤੋਂ ਲੈ ਕੇ ਅਸੀਂ ਤੇ ਹੁਣ ਤੁਰੇ ਆ, ਸਾਡੇ ਬਜ਼ੁਰਗਾਂ ਤੋਂ ਲੈ ਕੇ, ਦਾਦਿਆਂ ਤੋਂ ਲੈ ਕੇ, ਪਿਓ ਤੋਂ ਲੈ ਕੇ ਗਾਂਹ ਤੱਕ ਇਹ ਲੰਗਰ ਲੱਗਦਾ। ਇਹ ਮੈਂ ਕਿਹਾ ਵੀ ਚੋਖਾ ਹੀ ਪੁਰਾਣਾ ਹੀ ਕਹਿ ਸਕਦੇ, ਜਦੋਂ ਸਾਡੇ ਵੱਡੇ ਇੱਥੋਂ ਲੰਗਰ ਲਾਉਂਦੇ ਸੀ ਤੇ ਅੱਜ ਤੱਕ ਪਰੰਪਰਾ ਚੱਲਦੀ ਆਉਂਦੀ ਇਸ ਲੰਗਰ ਦੀ। ਇਹਦੇ ਲੰਗਰ ਜੋ ਸਭ ਪਿੰਡ ਇਲਾਕੇ ਦੀ ਸਹਿਯੋਗ ਹੈ, ਬਾਜ਼ਾਰ, ਪਿੰਡ, ਜੋ ਸਾਰਾ ਸਹਿਯੋਗ ਦੇ ਨਾਲ ਇਹ ਲੰਗਰ ਲੱਗਦਾ। ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਹੈ। ਤੇ
ਅੱਛਾ, ਬੋਲੀਏ।
ਹੋਰ ਸਭ ਸੰਗਤ ਦੇ ਨਾਲ ਆਪਾਂ ਇਹ ਲੰਗਰ ਦੀ ਦਰਗਾਹ ਵੀ ਜਿੰਨਾ ਚਿਰ ਆਪਣੀ ਸੰਗਤ ਜੁੜੀ, ਇਹ ਲੱਗਦਾ ਰਹੂਗਾ।
ਸਮੂਹ ਸਾਧ ਸੰਗਤ ਦਾ ਧੰਨਵਾਦ।
ਸਮੂਹ ਸਾਧ ਸੰਗਤ ਦਾ ਧੰਨਵਾਦ, ਜਿਹਦੇ ਨਾਲ ਇਹ ਸਾਡੇ ਹੋਰ ਇਹ ਪਿੰਡ ਦੀ ਸਭ ਤੋਂ ਵੱਡੀ ਇਹੋ ਹੀ ਬਹਿਣ ਖਲੋਣ ਵਾਲੀ ਸਾਡਾ ਇੱਥੇ ਜਗ੍ਹਾ ਆ, ਜਿੱਥੇ ਦੂਜਾ ਮੇਰਾ ਸਾਰਾ ਪਿੰਡ ਹੀ ਆ ਕੇ ਇੱਥੇ ਸਾਡੇ ਬਹਿੰਦਾ ਆ ਤੇ ਇਹ ਬਾਬਾ ਕੋਨੀ ਸ਼ਾਹ ਦੀ ਜਗ੍ਹਾ ਆ।
ਵਾਹ।